ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਵੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਜਿਹੜਾ ਗੱਭਣ ਪਸ਼ੂ ਗੱਭਣ ਹੈ, ਉਹਨੂੰ ਤਿੱਪ ਕੇ ਵਰਾ ਕੇ ਖੜੋ, ਜਿਹੜਾ ਸੂਇਆ ਸਵਾਇਆ ਦੋ ਟਾਈਮ ਚੋ ਕੇ ਖੜੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਮਾਤੜ ਦਾ ਫਾਇਦਾ ਜੇ। ਪਹੁੰਚ ਗਿਆ ਪਿੰਡ ਅਮੀਸ਼ਾ, ਨੇੜੇ ਰਹੇਗਾ ਖਾਲੜਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਊ ਲਖਵਿੰਦਰ ਸਿੰਘ ਕੋਲ ਚਾਰ ਮੱਝਾਂ ਤੇ ਇੱਕ ਵਹਿੜ ਸੱਜਣੋ ਇਸ ਫਾਰਮ ਤੇ ਦਿਖਾਉਣ ਲੱਗੇ ਤੁਹਾਨੂੰ। ਵਧੇਰੇ ਜਾਣਕਾਰੀ ਲੈ ਕੇ ਕਰਨ ਲੱਗੇ ਤੁਹਾਡੇ ਨਾਲ ਸਾਂਝੀ। ਜੁੜੇ ਰਹੋ ਜਰੂਰ ਐਂਡ ਤੱਕ ਜੀ। ਬਾਊ ਲਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ?
ਬਹੁਤ ਜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚੱਲ ਸ਼ੁਕਰ ਹੈ ਜੀ।
ਹਾਂਜੀ।
ਐਡਰੈਸ ਕਰਾਈਏ ਕਰੋ ਨੋਟ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ ਸਾਹਿਬ।
Mobile number?
8699857375।
ਠੀਕ ਆ। ਤੇ ਤੋਰੀਏ ਕਰਮਾਂ ਵਾਲੀਆਂ, ਨਾਲ ਨਾਲ ਕਰੀਏ ਡਿਟੇਲ ਸਾਂਝੀ, ਹੈ ਨਾ?
ਹਾਂਜੀ। ਇਹ ਭਾਜੀ ਨੀਲੀ ਰਾਵੀ ਦੀ ਮੱਝ ਆ।
ਮੀਣੀ?
ਹਾਂਜੀ, ਮੀਣੀ।
ਹਨਾ?
ਹਾਂਜੀ।
ਪਿਓਰ ਮੀਣੀ ਆ ਗਈ।
ਦੁੱਧ ਦੇ ਥੱਲੇ 10 ਕਿਲੋ ਤਿਆਰ ਆ।
ਇੱਧਰਲਾ ਟੁੱਟਾ ਸਿੰਗ ਨਾ ਇੱਕ ਜ਼ਿਆਦਾ।
ਇੱਕ ਟੁੱਟਾ ਜੀ।
ਦੁੱਧ 10 ਕਿਲੋ?
ਦੁੱਧ 10 ਕਿਲੋ। ਚੈੱਕ ਕਰਾਈ ਆ, ਡਾਕਟਰ ਸਾਹਿਬ ਆਂਹਦਾ ਵੀ 80% ਸੂਣ ਵਾਲੀ ਆ, 20% ਨਹੀਂ ਵੀ ਹੋ ਸਕਦੀ।
ਅੱਛਾ।
ਚੈੱਕ ਕਰਾਈ ਉਹਨੇ, 2 ਮਹੀਨੇ ਦੇ 5 ਦਿਨ ਉੱਤੇ ਹੋਏ ਆ।
ਉਹ ਲਿਫਾਫੇ ਵੀ ਸਾਹਮਣੇ ਹੈ।
ਹਾਂਜੀ, ਲਿਫਾਫੇ ਪਏ, ਚੈੱਕ ਕਰਾਤੀ ਹੈ।
ਠੀਕ ਆ। ਮੀਣੀ ਦੇ ਚੈੱਕ ਕਰਵਾਈ, 80% ਦੀ ਗਾਰੰਟੀ ਹੈ।
ਹਾਂਜੀ।
ਦੁੱਧ 10 ਕਿਲੋ?
ਦੁੱਧ 10 ਕਿਲੋ ਜੀ।
ਮਗਰ ਕੱਟੀ?
ਨਹੀਂ, ਇਹਦੇ ਮਗਰ ਨਹੀਂ ਬੱਚਾ ਜੀ ਹੈਗਾ।
ਬੱਚਾ ਨਹੀਂ ਹੈ ਕਹਿੰਦੇ।
ਇਹਦੇ ਮਗਰ ਬੱਚਾ ਨਹੀਂ।
ਠੀਕ ਹੈ।
ਬੱਚਾ ਇਹ ਲੱਭਦੀ ਫਿਰਦੀ ਹੈ, ਬੱਚਾ ਤਾਂ ਲਾਹ ਲਈ ਕੱਟੀ ਜੀ।
ਕੱਟੀ ਅੱਛਾ ਲਾਹ ਲਈ ਤੇ ਲੱਭਦੀ ਫਿਰਦੀ ਹੈ।
ਕੱਟੀ ਲਾਹ ਲਈ ਹੈ।
Okay, okay, okay.
ਅਜੇ
ਅੜਿੰਗ ਦੀ ਆ।
ਹਾਂਜੀ, ਹਾਂਜੀ।
ਤੇ ਰੇਟ?
ਸੰਧੂ ਸਾਹਿਬ ਵੇਖ ਲਓ, ਜਿੰਨੇ ਦੀ ਚੰਗੀ ਲੱਗਦੀ ਦੇ ਦਈਏ।
ਕਿੰਨੇ ਦੀ ਤੁਸੀਂ ਕਰੋ ਜੈਸ?
80 ਦੀ ਦੇ ਦਈਏ।
ਜੈਸ ਨੂੰ ਹੀ।
ਵੇਖ ਲਓ ਸੰਧੂ ਸਾਹਿਬ, ਤੁਹਾਡੀ ਮਰਜ਼ੀ।
ਤੁਹਾਡੀ ਆ ਜੀ।
ਹਾਂਜੀ।
ਤੁਹਾਡੀ ਮਰਜ਼ੀ ਚੱਲਣੀ ਹੈ।
75,000 ਦੀ ਸੰਧੂ ਸਾਹਿਬ, ਜੈਸ ਨੋ।
ਹਜ਼ਾਰ ਹੋਰ।
74,000 ਦੀ, 200 ਰੁਪਏ ਛੋੜ ਹਾਂਜੀ।
ਕਰ ਦਿਓ। ਦੂਜੇ ਨੰਬਰ ਤੇ ਨੀਲੀ ਰਾਵੀ।
ਨੀਲੀ ਰਾਵੀ, ਮਗਰ ਇਹਦੇ ਕੱਟੀ, 8 ਕਿਲੋ ਦੁੱਧ। 3 ਮਹੀਨਿਆਂ ਦੀ ਚੈੱਕ ਪਾਸ।
ਠੀਕ ਆ।
ਹਾਂਜੀ।
3 ਮਹੀਨਿਆਂ ਦੀ ਚੈੱਕ ਪਾਸ।
ਚੈੱਕ ਪਾਸ ਜੀ।
ਕੱਟੀ ਉਹ ਪਰਾਂ ਬੱਝੀ ਆ।
ਹਾਂਜੀ, ਕੱਟੀ ਉਹ ਬੱਧੀ ਬੋਲੀ ਜੀ।
ਠੀਕ ਆ।
4 ਮਹੀਨੇ ਹੋ ਗਏ ਜੇ, 3 ਮਹੀਨੇ ਚੈੱਕ ਪਾਸ ਜੀ।
ਕੱਟੀ ਉਹ। ਠੀਕ ਆ, ਲੈ ਆਓ।
ਜਿਹੜਾ ਕੋਈ ਭੈਣ ਭਰਾ ਆਉਂਦਾ ਹੈ, ਆਪਦੀ ਚੈੱਕ ਪਾਸ ਕਰਾਏ।
ਆ ਗਈ ਗਰੰਟੀ ਆ, ਚੈੱਕ ਆਪਣੀ ਤਸੱਲੀ ਕਰਵਾ ਕੇ ਲੈ ਕੇ ਜਾਵੇ। ਤੇ ਨੀਲੀ ਆ ਗਈ।
ਹਾਂਜੀ।
ਓਕੇ। ਤੇ ਰੇਟ ਕਿੰਨਾ ਰਹਿ ਗਿਆ ਜੀ?
ਸੰਧੂ ਸਾਹਿਬ, ਇਹ ਵੀ 75,000।
75?
ਹਾਂਜੀ।
ਤੇ ਛੋਟ ਛੱਪਾ ਕਰਨਾ ਵਿੱਚੋਂ?
1000 ਰੁਪਇਆ ਕਰ ਦਈਏ।
74?
74, 74 ਜਦੋਂ ਇਹ ਦੇ ਦਈਏ।
ਓਕੇ।
ਹਾਂਜੀ।
ਭਾਵੇਂ ਉਹ ਨੀਲੀ ਲੈ ਜੇ।
ਭਾਵੇਂ ਇਹ ਨੀਲੀ ਲੈ ਜੇ, ਹਾਂਜੀ।
ਭਾਵੇਂ ਉਹ ਲੈ ਜੇ, ਭਾਵੇਂ ਉਹ ਲੈ ਜੇ। ਠੀਕ ਆ, ਮਈਆਂ ਦੋਵੇਂ ਚੰਗੀਆਂ।
ਹਾਂਜੀ।
ਤੀਜੇ ਨੰਬਰ ਵਾਲੀ।
ਤੀਜੇ ਨੰਬਰ ਵਾਲੀ ਜੀ, ਦੁੱਧ ਦੇ ਥੱਲੇ 7 ਕਿਲੋ ਜੀ।
ਅੱਛਾ ਜੀ।
ਸੂਈ ਨੂੰ ਇਹਨੂੰ 20 ਦਿਨ ਹੋ ਗਏ ਜੀ, ਅਗਲੇ ਥਾਂ ਦੀ ਤਿੱਲੜ ਦੀ ਹੈ।
ਅਗਲੇ ਥਾਂ ਦੀ ਤਿੱਲੜ।
ਤਿੱਲੜ ਦੀ।
ਬੱਚਾ?
ਬੱਚਾ ਨਹੀਂ ਜੀ ਹੈਗਾ।
ਬੱਚਾ ਨਹੀਂ ਹੈਗਾ।
ਹਾਂਜੀ, ਦੁੱਧ ਦੇ ਥੱਲੇ ਸੱਤਾਂ ਤੋਂ ਤਾਂਹ ਹੈ।
7 ਕਿਲੋ ਤਾਂਹ ਹੈ।
ਹਾਂਜੀ।
ਲਓ ਜੀ। ਭਾ ਫਿਰ ਮੁਫਤ ਹੀ ਆ?
ਮੁਫਤ ਹੀ ਜੀ।
ਕਿੰਨਾ ਕਰ ਦੇਣਾ ਜੀ?
45 ਦੀ ਦੇ ਦਈਏ।
45 ਦੀ?
ਹਾਂਜੀ।
ਹੋਰ ਕਰ ਦੇਣਾ ਥੋੜਾ ਬਹੁਤਾ।
43 ਦੀ ਦੇ ਦਿਓ।
ਹੋਰ ਹਜ਼ਾਰ ਡਾ ਦਈਏ।
40 ਦੀ ਦੇ ਦਿਓ।
40 ਦੀ?
40,000 ਦੀ, ਹੁਣ 200 ਰੁਪਇਆ ਛੋੜ ਜੀ।
40 ਚੋਂ 200 ਛੋੜ।
ਹਾਂਜੀ।
ਨਹੀਂ ਲੱਭਣਾ ਭਾ, ਹੈਂ?
ਹਾਂਜੀ।
ਦੁੱਧ ਪੀ ਕੇ ਵੀ ਜਿਹੜੇ ਮਰਜ਼ੀ ਬੰਨੇ ਤੋਰ ਦਈਏ।
ਹਾਂਜੀ, ਹਾਂਜੀ।
ਠੀਕ ਆ। ਤੇ ਚੌਥੇ ਨੰਬਰ ਤੇ ਆ ਗਈ ਅੱਗੇ ਕੁੰਡੀ।
ਹਾਂਜੀ, ਇਹਦਾ ਬੱਚਾ ਸੰਧੂ ਸਾਹਿਬ ਆਹ ਖਲੋਤਾ ਜੀ।
ਕੱਟਾ?
ਕੱਟਾ ਜੀ।
ਲਓ ਆਹ ਕੱਟਾ ਖੜਾ ਜੀ।
ਦੁੱਧ ਇਹਦੇ ਥੱਲੇ 8 ਕਿਲੋ ਜੀ।
8 ਕਿਲੋ?
ਹਾਂਜੀ।
ਚੋਣ ਓਕੇ ਆ ਜੀ?
ਚੋਣ ਓਕੇ ਸੰਧੂ ਸਾਹਿਬ।
ਲਓ ਜੀ, ਚੋਣ ਓਕੇ ਜੀ। ਲੈ ਆਓ। ਤੇ ਭਾ ਕਿੰਨਾ ਜੀ?
ਸੰਧੂ ਸਾਹਿਬ, ਇਹ 75 ਦੀ ਦੇਈਏ।
75 ਦੀ?
ਹਾਂ।
ਹੋਰ ਕਰ ਦੇ।
ਵੇਖ ਲਓ, ਜਿੰਨਾ ਕਰਨਾ ਕਰ ਲਓ।
ਤੂੰ ਕਰਨਾ ਆਪ ਹੀ।
70 ਦੀ ਦੇ ਦਿਓ।
70 ਦੀ ਜਾਣ ਦਿਆ ਜਾ।
200 ਰੁਪਏ ਛੋੜ।
200 ਛੋੜ। ਇੱਕ ਆ ਜਰਸੀ ਤੇ HF cross ਵੈੜ।
ਹਾਂਜੀ, ਇਹ ਅੱਜ ਹੀ ਆਈ ਹੈ ਜੀ।
ਮਗਰ ਬੱਚਾ ਵੱਛਾ?
ਵੱਛਾ ਮਗਰ ਜੇ ਜੀ। 14 ਕਿਲੋ ਦੁੱਧ ਤਿਆਰ ਜੇ ਜੀ।
ਅੱਛਾ।
ਹਾਂਜੀ।
ਚੋਣ ਓਕੇ ਆ?
ਚੋਣ ਓਕੇ ਆ ਜੀ।
ਥਣ ਚੰਗਾ ਲੱਗਾ।
ਹੋਣਾ ਜੀ, ਆਪਾਂ ਭੈਣ ਭਰਾ ਨੂੰ ਵੀਡੀਓ ਤੇ ਚਵਾ ਰਹੇ ਹਾਂ।
ਉੱਤੇ ਉੱਤੇ ਭਾਵੇਂ ਇਹਨੂੰ ਚੱਲਾ ਯਾਰ, ਬਾਹਰ ਹੀ ਕੱਢ ਲਿਆ। ਲਓ ਜੀ, ਥਣ ਲੇਵਾ ਬਹੁਤ ਚੰਗਾ। 14 ਕਿਲੋ ਦੁੱਧ ਹੈ।
ਹਾਂਜੀ।
ਲੈ ਜਾਓ। ਭਾ ਛੋਟਾ ਹੀ ਆ।
ਹਾਂਜੀ, ਸੰਧੂ ਸਾਹਿਬ, ਛੋਟਾ ਹੀ ਹੈ।
ਕਿੰਨੇ ਦੀ ਦੇ ਦਈਏ?
40 ਦੀ ਦੇ ਦਿਓ।
ਸਿਰਫ?
ਹਾਂਜੀ।
ਹੋਰ ਕਰਨਾ ਯਾਰ।
38 ਦੀ ਦੇ ਦਿਓ।
ਵਾਹ, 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 ਵਾਹ।
37 ਦੀ ਦੇ ਦਿਓ।
ਵਾਹ।
35,000 ਦੀ ਦੇ ਦਿਓ।
35 ਦੀ?
35,000 ਦੀ।
ਵਾਹ, 35,000 ਦੀ ਸੱਜਣੋ।
ਹਾਂ।
ਤੇ ਬੱਚਾ ਇਹਦਾ ਆਹ ਵੱਛਾ ਜੀ।
ਉਹ ਵੱਛਾ ਜੀ।
ਠੀਕ ਆ।
ਦੁੱਧ 14 ਕਿਲੋ ਦੀ ਗਰੰਟੀ ਹੈ।
ਦੁੱਧ?
14 ਕਿਲੋ ਦੀ ਗਰੰਟੀ।
ਚੋਣ ਓਕੇ ਆ ਜੀ?
ਚੋਣ ਓਕੇ ਆ ਜੀ।
ਲਓ ਠੀਕ ਆ। ਆਹ ਪਸ਼ੂ ਪਿੰਡ ਅਮੀਨ ਸ਼ਾਹ, ਪਹੁੰਚ ਕੇ ਤਸੱਲੀ ਕਰਕੇ ਲੈ ਕੇ ਜਾਇਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।